ਆਏ ਓਏ ਮੇਰੇ ਸਾਲਿਆ, ਤੈਨੂੰ ਹੋ ਜੇ ਬਵਾਸੀਰ ਤੈਨੂੰ।
ਤੈਨੂੰ ਦੀਂਦਾ ਹੀ ਨਹੀਂ ਤੀ ਵੀ ਮੂਹਰੋਂ ਗੱਡੀ ਆਂਦੀ ਐ।
ਓਏ ਸਾਲਿਆ ਹੈ ਕੌਣ ਹੈ ਤੂੰ?
ਲੈ ਕੇ ਵਿੱਚ ਠੋਕੀ ਤੈਂ।
ਓਏ ਠੋਕੀ ਦਾ ਤੈਂ ਹੈ, ਤੂੰ ਮਾੜਾ ਮੋਟਾ ਡੀਪਰ ਡੂਪਰ ਦਾ ਦੇ ਲੈਂਦਾ।
ਮੈਂ ਠੋਕੀ ਹੈ? ਤੈਨੂੰ ਦੀਂਦੀ ਨਹੀਂ, ਐਡੀ ਗੱਡੀ ਨਹੀਂ ਦੀਂਦੀ ਤੈਨੂੰ।
ਐਡੀ ਗੱਡੀ ਨੂੰ ਰੇਲ ਗੱਡੀ ਇਹ।
ਰੇਲ ਗੱਡੀ ਨਾਲੋਂ ਘੱਟ ਐ ਇਹ।
ਘਾਟਾ ਨਾਲ ਹੋਰ।
ਪਤਾ ਕਿੰਨੇ ਦੀ ਆਂਦੀ ਐ?
ਓਏ ਓਏ ਤੂੰ ਸ਼ੁਕਰ ਮਨਾ, ਸ਼ੁਕਰ ਮਨਾ, ਤੂੰ ਮੇਰੇ ਭਾਈ 'ਚ ਨਹੀਂ ਵੱਜਿਆ।
ਤੇਰਾ ਭਾਈ ਕੀ ਕਰਦਾ ਹੁੰਦਾ ਫਿਰ?
ਮੇਰਾ ਭਾਈ?
ਹਾਂ।
ਮੇਰਾ ਭਾਈ ਤਾਂ ਤੇਰਾ ਯਾਰ ਜੇਬ 'ਚ ਰੱਖਦਾ ਪਾਨੇ ਚਾਬੀਆਂ, ਤੇਰੇ ਪੀਟਰ ਰੇੜੇ ਤੇ ਆ ਇੰਜਣ ਲੈ ਜਾਂਦਾ ਖੋਲ ਕੇ।
जाएंगे।
क्या बात कर रहे हैं?
ਅੱਛਾ, ਇੰਜਣ ਖੋਲਣਾ ਘਰ ਦਾ ਰਾਜ ਐ।
ਲਾ ਮਾਰਦਾ, ਮੇਰੀ ਤੋੜਤੀ ਲੂਨਾ।
ਤੇਰਾ ਬਹਿ ਜੇ ਬੇੜਾ ਤੇਰਾ, 50,000 ਰੁਪਏ ਦਾ ਬੈਂਪਰ ਖਰਾਬ ਕਰਕੇ ਰੱਖਤਾ।
50 50 50,000 ਦਾ ਮੈਂ ਭਰਾ।
ਹਾਂ, ਤੈਨੂੰ ਪਤਾ ਕਿੰਨੇ ਲੱਖ ਦੀ ਐ ਇਹ?
ਕਿੰਨੇ ਦੀ?
35 ਲੱਖ ਦੀ ਐ।
35 ਲੱਖ ਦੀ?
ਕਦੇ ਬੈਠੇ ਵਿੱਚ?
ਉਹ 35 ਲੱਖ ਦੀਆਂ 75 ਆ ਜਾਣਗੀਆਂ, ਸਾਰੇ ਪਿੰਡ 'ਚ ਵੰਡੀਆਂ ਜਾਣਗੀਆਂ।
ਹਾਂ, 75 ਆ ਜਾਣਗੀਆਂ, 35 ਲੱਖ ਰੁਪਇਆ ਲੱਗਦਾ ਹੈ।
ਮੈਂ ਲਿਆਇਆ ਸੀ 35,000 ਦੀ ਮਰੂਤੀ।
35,000 ਦੇ ਤੇ ਟਾਇਰ ਨਹੀਂ ਪੈਂਦੇ, ਗੱਲਾਂ ਮਾਰਦਾ ਹੈ।
ਕੀ ਕੀ ਟੁੱਟਿਆ ਤੇਰਾ ਦਿਖਾ।
ਆਹ ਦੇਖ, ਸਾਰਾ ਬੈਂਪਰ ਦੀ ਰਾਂਦ ਕੱਟਤੀ। ਦੇਖ, 50,000 ਰੁਪਇਆ ਲੱਗੂ ਇਹਦਾ।
50,000?
ਹਾਂ, ਦੇਖ, ਸਾਰਾ ਤੋੜ ਕੇ ਰੱਖਤਾ ਤੈਂ।
ਚੱਲ ਫਿਰ ਲਾ ਦੀ ਚਾਹੇ ਜਿੰਨੇ ਮਰਜ਼ੀ ਲੱਗਣ, ਮੈਨੂੰ ਕੀ।
ਓਏ ਮੇਰੀ ਗੱਲ ਸੁਣ, ਤੇਰਾ ਤਾਂ ਬਾਪ ਵੀ ਦੇਊਗਾ ਪੈਸੇ।
ਮੈਂ ਕਾਹਤੋਂ ਦੇਊਂਗਾ?
ਤੂੰ ਐਂ ਕਰ, ਦਿੰਦਾ ਨਹੀਂ, ਪਿੰਡ ਦਾ ਸਰਪੰਚ ਆ, ਮੈਂ ਜਾਂਦਾ ਥਾਣੇ। ਦਿੰਦਾ ਨਹੀਂ ਤੂੰ, ਦੇਖਾਂ ਖੱਬੀ ਖਾਨ ਪੈਸੇ। ਇੱਕ ਤੇਰੇ ਨਾਲ ਹੋਰ ਲਿਹਾਜ਼ ਕਰ ਲੈਣਾ। ਚੱਲ ਜਿੰਨੇ ਇਹ ਤੂੰ ਪਿੰਡ ਦਾ ਡਾਕਟਰ ਐ, 50 ਊਂ ਤਾਂ 50 ਦਾ ਪਊਗਾ ਨਵਾਂ, ਤੂੰ 35,000 ਰੁਪਇਆ ਦੇ ਦੀ। ਨਹੀਂ ਦਿੰਦਾ, ਮੈਂ ਥਾਣੇ ਜਾਂਦਾ, ਆ ਸਾਰਾ ਨਵਾਂ ਪਊਗਾ।
ਉਹ ਤੂੰ ਸਰਪੰਚ ਫਿਰ ਐਂ ਕਰ, ਥਾਣੇ ਠੂਣੇ ਵਾਲੀਆਂ ਗੱਲਾਂ ਹੀ ਨਾ ਕਰ,
मजा नहीं आ रहा है।
ਹਾਂ, ਫਿਰ ਤੂੰ ਮੁੱਕਰਦਾ ਹੈ।
ਉਹ ਤਾਂ ਵਧੀਆ ਨਹੀਂ ਹੁੰਦੀਆਂ ਗੱਲਾਂ।
ਮੈਂ ਤਾਂ ਗੱਡੀ ਭੰਨਤੀ ਮੇਰੀ।
ਤੂੰ ਆ ਮੇਰੀ ਸਕੂਟਰੀ ਰੱਖ ਲੈ।
ਇਹਦਾ ਮੈਂ ਕੀ ਕਰਨਾ ਹੈ?
ਓਏ ਓਏ, ਇਹਦਾ ਵੀ ਤਾਂ ਗੇਅਰ ਤੋੜਤਾ ਤੈਂ, ਇਹ ਉਹਦੇ ਪੈਸੇ ਕੌਣ ਦੇਊਗਾ?
ਓਏ ਵੱਡੇ ਖੱਬੀ ਖਾਨਾ, ਇਹਦੇ ਕਿਹੜਾ ਗੇਅਰ ਹੁੰਦਾ ਹੈ? ਰੇਸ ਤੇ ਚੱਲਦੀ ਐ ਇਹ।
ਓਏ ਤੈਨੂੰ ਲੱਗਦਾ ਇਹ ਅੰਡਰਗਰਾਉਂਡ ਗੱਲਾਂ ਨੇ, ਤੈਨੂੰ ਪਤਾ ਨਹੀਂ।
ਤੂੰ ਦੇਣੇ ਨੇ ਕਹਣਾ ਨਹੀਂ, ਮੈਂ ਥਾਣੇ ਚੱਲਿਆ, ਠੀਕ ਹੈ?
ਮੈਂ ਤੈਨੂੰ ਪਹਿਲਾਂ ਵੀ ਕਿਹਾ ਸਰਪੰਚ ਸਾਹਿਬ, ਠਾਣੇ ਠਾਣੇ ਵਾਲੀਆਂ ਗੱਲਾਂ ਜੀਆਂ ਨਾ ਕਰੋ ਤੁਸੀਂ।
ਹੋਰ ਫਿਰ ਤੂੰ ਮੁੱਕਰਦਾ ਕਿਉਂ ਐ? ਤੂੰ ਦੱਸ, ਇਹਦਾ 35,000 ਰੁਪਇਆ ਦੇਵੇਂ ਕਹਣਾ?
ਨਾ ਤੂੰ ਮਾਨਦੀਨ ਤੋਂ ਦੱਸ ਸਰਪੰਚਾ, ਇਹ ਤੇ ਇੰਨੇ ਪੈਸੇ ਲੱਗ ਜਾਣਗੇ?
ਲੱਗੂਗਾ ਤਾਂ ਇੱਥੇ 50 15, ਮੈਂ ਤੈਨੂੰ ਤਾਂ ਘੱਟ ਕਰਤਾ, ਤੂੰ ਪਿੰਡ ਦਾ ਡਾਕਟਰ ਐ। 35,000 ਦੇ ਦੇ। ਦੱਸ ਦੇ ਨਹੀਂ ਮੈਨੂੰ, ਮੈਂ ਨਹੀਂ ਥਾਣੇ ਜਾਂਦਾ, ਉੱਥੋਂ ਕਢਵਾਉਂਗਾ ਤੇਥੋਂ। ਤੂੰ ਤਾਂ ਭੱਜ ਕੇ ਦੇਵੇਂ ਆ। ਹੁਣ ਤਾਂ ਹਜ਼ਾਰਾਂ ਤੇ ਗੱਲ ਐ, ਫਿਰ ਲੱਖਾਂ ਤੇ ਜਾਊਗੀ।
ਸਰਪੰਚਾ ਤੈਨੂੰ ਹਫਤੇ ਦੇ ਅੰਦਰ ਅੰਦਰ ਪੈਸੇ ਦੇ ਦੂੰਗਾ ਮੈਂ।
ਹਾਂ, ਦੇ ਦੇਣਾ ਪੱਕਾ ਪੈਸੇ?
ਹਾਂ ਪੱਕਾ।
ਚੱਲ ਤੈਨੂੰ ਹਫਤਾ ਦਿੱਤਾ, ਠੀਕ ਹੈ?
ਹੋਰ ਘੱਟ ਵੱਧ ਕਰ ਲੈ ਯਾਰ।
ਮੈਂ ਤੈਨੂੰ ਪਹਿਲਾਂ ਹੀ ਕਹਿਤਾ, ਓਕੇ ਆ, ਬਸ ਹਫਤੇ ਨੂੰ ਮੇਰੇ ਪੈਸੇ ਪਹੁੰਚਾ ਦੀ। ਲੈ ਇੱਕ ਗੱਲ ਯਾਦ ਰੱਖੀ, ਇੱਕ ਹਫਤਾ ਦਿੱਤਾ ਤੈਨੂੰ, ਜੇ ਇੱਕ ਦਿਨ ਵੀ ਟੱਪ ਗਿਆ ਫਿਰ ਦੇਖ ਲੈ ਪੁਲਿਸ 'ਚ ਆਊਗੀ।
ਉਹ ਸਰਪੰਚਾ ਕਹਿ ਤਾਂ ਦਿੱਤਾ ਯਾਰ।
ਪਹਿਲੀ ਕਿੱਕ ਸਟਾਰਟ ਤੀ ਓਏ, ਇਹਦਾ ਬਹਿ ਬੇੜਾ ਇਹਦਾ ਓਏ, ਕੀ ਕਰ ਗਿਆ ਇਹ ਤਾਂ ਮੇਰੇ ਸਾਲੇ ਦੀ। ਜੇ ਉੱਤੋਂ ਸਿਪਕੀ ਜਾਂਦੀ ਡਿੱਗ ਜੇ ਕਿੱਕ ਤੇ ਤਾਂ ਸਟਾਰਟ ਹੋ ਜਾਂਦੀ ਸੀ। ਮੇਰੇ ਸਾਲੇ ਦੇ ਦਾ ਉਹੀ ਤਾਂ ਮੇਰੀ ਧੜਕਣ ਬੰਦ ਹੋ ਗਈ ਕਿਤੇ, ਐਡੀ ਬੜੀ ਗੱਡੀ 'ਚ ਵੱਜੀ ਐ। ਕਾਹਤੋਂ ਨਹੀਂ ਹੁੰਦੀ ਸਟਾਰਟ ਹੁਣ ਇਹ? ਹਵਾ ਘੱਟ ਆ ਉਹ ਮੈਨੂੰ ਲੱਗਦਾ, ਤਾਂ ਹੀ ਨਹੀਂ ਹੁੰਦੀ ਸਟਾਰਟ ਇਹ। ਹਾਂ, ਪਹਿਲੀ ਕਿੱਕ ਤੇ ਸਟਾਰਟ ਮੇਰਾ ਜਾਮਾ ਨੀ, ਹੋਰ ਦੱਸ ਕੀ ਭਾਲਦੀ ਮੇਰਿਆ ਸਾਲਿਆ। ਇੰਨੇ ਪੈਸੇ ਤਾਂ ਨਹੀਂ ਲੱਗਦੇ ਜਿੰਨੇ ਤੂੰ ਕਹਿਣਾ ਮੈਨੂੰ ਲੱਗਦਾ। ਜਾਵੇਂਗਾ ਤਾਂ ਕਿਸੇ ਮਿਸਤਰੀ ਦੇ। ਪਹਿਲੀ ਕਿੱਕ ਤੇ ਸਟਾਰਟ ਮੇਰਾ ਜਾਮਾ ਨੀ, ਹੋਰ ਦੱਸ ਕੀ ਭਾਲਦੀ।
ਹਾਂਜੀ, ਡਾਕਟਰ ਦੇ ਸੱਟ ਤਾਂ ਨਹੀਂ ਵੱਜੀ?
ਨਾ ਨਾ, ਸੱਟ ਨਹੀਂ ਵੱਜੀ, ਬਚਤ ਰਹਿ ਗਈ।
ਕਿੰਨੀ ਕੁ ਵੱਜੀ ਆ ਵੈਸੇ, ਠੀਕ ਨੇ ਹੁਣ?
ਨਾ, ਨਾਰਮਲ ਹੈ ਉਹਦਾ, ਜ਼ਿਆਦਾ ਹੀ ਲੱਗੀ। ਬਸ ਆਪਣੀ ਗੱਡੀ ਦਾ ਇੱਕ ਪੇਚ ਜਿਹਾ ਖੁੱਲ ਗਿਆ। ਆਪਾਂ ਹੁਣ ਜਾਵਾਂਗੇ ਤਾਂ ਅੱਗੇ ਰਿਸ਼ਤੇਦਾਰੀ ਚ ਅੱਗੇ ਜਾਂਦੇ ਜਾਂਦੇ ਮੂਨਕ ਤੋਂ ਦਿਖਾ ਦਨੇ ਆ।
ਹਾਂਜੀ ਹਾਂਜੀ। ਹਾਂਜੀ, ਚਲੋ ਠੀਕ।
ਇੱਕ ਨਟ ਜਿਹਾ ਖੁੱਲੇ।
ਹਾਂਜੀ।
ਮਾਰ ਕੇ ਕਰਦੀ।
ਮਹਾਂ ਬਾਈ ਐਨ ਲਾ ਦੂੰ ਕੋਕੇ, ਘਬਰਾਣਾ ਕਿਉਂ ਹੈ?
ਹਾਂ, ਕੱਚ ਨਾ ਕੋਈ ਛੱਡੀ ਤੇ 5 ਮਿੰਟ ਵੱਧ ਲੱਗ ਜਾਣ।
ਓਕੇ ਜੀ ਓਕੇ, ਜਮਾ ਟੈਨਸ਼ਨ ਲਓ ਮੇਰੇ ਹੁੰਦੇ। ਆਏ ਹਾਏ, ਲੈ ਬਾਈ।
ਹੋ ਗਿਆ?
ਤੇਰਾ ਕੰਮ ਹੋ ਗਿਆ।
ਅੱਛਾ, ਕੀ ਸੇਵਾ ਕਰਾਂ ਬਾਈ?
ਜੋ ਮਰਜ਼ੀ ਦੇ ਦੇ ਬਾਈ। ਇੱਕ ਲੋਕ ਜੀ ਨਿਕਲਿਆ ਦੀ, ਇਹਦਾ ਕੀ ਹੋਇਆ?
ਨਾ ਫੇਰ ਵੀ। ਅੱਛਾ, ਇੱਕ ਲੋ ਕੇ ਨਿਕਲਿਆ ਜੀ।
ਹਾਂ, ਜੋ ਮਰਜ਼ੀ ਸੇਵਾ ਕਰ ਦੋ।
ਖੁਸ਼ ਹੈ?
ਉਹ ਠੀਕ ਹੈ ਬਾਈ।
ਚਲੋ ਚਲੋ ਜੀ, ਬਹੁਤ ਥਾਂ ਪਈ ਹੈ। ਚਲੋ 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 ਜੀ, ਬਹੁਤ ਬੜੀ ਥਾਂ ਪਈ ਹੈ ਜੀ।
ਉਹ ਕਿੱਧਰ ਫਿਰਦਾ ਤੂੰ ਡਾਕਟਰਾ?
ਉਹ ਤੂੰ ਸਰਪੰਚ ਆ, ਹੁਣ ਮੇਰੀ ਗੱਲ ਸੁਣ, ਐਡੀ ਦੂਰ ਲਿਆ ਕੇ ਮਾਰੇਗਾ? ਮੈਂ ਤਾਂ ਸਾਈਡ ਤੇ ਲਾ ਕੇ ਰੱਖ ਰਖੀ ਐ।
ਉਹ ਮੈਂ ਤੈਨੂੰ ਐਂ ਪੁੱਛਦਾ, ਤੂੰ ਕਿੱਧਰ ਫਿਰਦਾ ਇੱਧਰ?
ਅੱਛਾ, ਉਹ ਮੇਰੇ ਲਵੇ ਤਾਂ ਸਰਪੰਚਾ ਪੰਜ ਪਿੰਡਾਂ ਦਾ ਠੇਕਾ ਹੈ।
ਐਂ ਕਿ ਤੂੰ ਰੋਡ ਬਣਾਣਾ?
ਉਹ ਗੱਲ ਰੋਡ ਦੀ ਥੋੜੀ ਐ, ਦਵਾਈਆਂ ਦੇਣਾ ਮੈਂ, ਮੈਡੀਸਨ ਦੇਣਾ ਮੈਂ ਪੰਜ ਪਿੰਡਾਂ 'ਚ।
ਚੱਲ ਤੂੰ ਕੁਛ ਮਰਜ਼ੀ ਉਹ ਕਰਦਾ, ਮੇਰੇ ਪੈਸੇ ਦੇ ਦੇ।
ਉਹ ਦੇ ਦੂੰਗਾ, ਕੋਈ ਨਹੀਂ,
ਠੀਕ ਹੈ? 35,000 ਰੁਪਏ ਲੱਗ ਗਿਆ ਪੂਰਾ ਗੱਡੀ ਤੇ,
ਪਹੁੰਚਾ ਦੂੰਗਾ,
ਯਾਦ ਰੱਖੀ ਆਪਦਾ।
ਪਹੁੰਚਾ ਦੂੰ। ਬਹੁਤ ਥਾਂ ਪਈ ਐ। ਤੇ ਬੜਾ ਰੋਡਾ ਲੱਗਿਆ ਸਰਪੰਚ ਭਾਈ। ਮਿਸਤਰੀ ਨੂੰ ਦੇ ਕੇ ਆਂਦਾ 100 ਰੁਪਈਆ ਤੇ ਡਾਕਟਰ ਤੋਂ ਭਾਲਦਾ ਇਹ 35,000 ਰੁਪਈਆ। ਮੈਨੂੰ ਲੱਗਦਾ ਤੈਨੂੰ ਸਰਪੰਚਾ ਹੋ ਗਿਆ ਵਹਿਮ, ਤੇਰਾ ਵਹਿਮ ਤਾਂ ਮੈਂ ਕੱਢੂ ਸਰਪੰਚਾ ਹੁਣ। ਕੋਈ ਨਹੀਂ, ਜੇ ਤੈਨੂੰ ਡਾਕਟਰ ਨੇ ਨਾ ਪਾਗਲ ਕਰਾਰ ਨਾ ਦਵਾਇਆ, ਡਾਕਟਰ ਧਰਨਾਟ ਨਾ ਕਹੂੰ ਓਏ। ਇਹ ਸਰਪੰਚ ਤਾਂ ਗਿਆ। ਚੱਲ ਸਰਪੰਚ ਸਾਹਿਬ, ਓ ਸਰਪੰਚਾ, ਓ ਸਰਪੰਚਾ, ਓਏ ਉਦੋਂ ਤਾਂ ਕੁੱਤੇ ਮਾਰ ਸ਼ਰਾਬ ਪਿਆ ਪਿਆ ਕੇ ਸਰਪੰਚ ਬਣ ਗਿਆ, ਹੁਣ ਮੇਰੇ ਯਾਰਾ ਬੋਲਦਾ ਵੀ ਨਹੀਂ। ਓ ਸਰਪੰਚਾ,
ਹਾਂਜੀ ਡਾਕਟਰ ਸਾਹਿਬ ਆ ਜਾਓ, ਉਹ ਤਾਂ ਹੈ ਨੀ ਗੇ, ਅੱਜ ਲੰਘਿਆ ਆਓ।
ਸਰਪੰਚ ਸਾਹਿਬ ਹੈ ਨਹੀਂ ਜੀ?
ਨਹੀਂ, ਉਹ ਤਾਂ ਹੈ ਨੀ ਗੇ, ਆ ਜਾਓ, ਬਹਿ ਜਾਓ।
ਮੰਜੇ ਤੇ ਤਾਂ ਮੈਂ ਬਹਿੰਦਾ ਨਹੀਂ ਹੁੰਦਾ ਜੀ, ਮੈਨੂੰ ਅਲਰਜੀ ਹੈ।
ਆਹ ਕੁਰਸੀ ਲੈ ਲਓ। ਹਾਂਜੀ ਦੱਸੋ।
ਹੋਰ ਜੀ ਸਰਪੰਚਣੀ ਸਾਹਿਬ ਠੀਕ ਠਾਕ ਰਹਿੰਦੇ ਹੋ?
ਸਰਪੰਚਣੀ ਸਾਹਿਬ ਨਹੀਂ ਹੁੰਦਾ, ਸਰਪੰਚ ਸਾਹਿਬ ਹੁੰਦਾ।
ਫਿਰ ਐਂ ਕਰਦੇ ਆ ਜੀ, ਫਿਰ ਸਰਪੰਚਣੀ ਸਾਹਿਬ ਹੀ ਕਰ ਦਿੰਦੇ ਆ ਫਿਰ।
ਚਲੋ ਜਿਹੜਾ ਕੁਛ ਕਹਿਣਾ ਤੁਸੀਂ ਕਹਿ ਲਓ।
ਮੈਂ ਤਾਂ ਜੀ ਕੰਮ ਆਇਆ ਸੀ ਇੱਕ।
ਦੱਸੋ ਕੀ ਕੰਮ ਆ?
ਉਹ ਤਾਂ ਗੱਲ ਐਵੇਂ ਦੀ ਸਰਪੰਚਣੀ ਸਾਹਿਬ, ਮੈਨੂੰ 35,000 ਦੀ ਲੋੜ ਆਈ, ਮੈਂ ਦਵਾਈਆਂ ਪਾਉਣੀਆਂ ਨੇ ਦੁਕਾਨ 'ਚ, ਘਟ ਰਹੀਆਂ ਨੇ।
ਹਾਂਜੀ। ਅੱਛਾ,
ਹਾਂ, ਮੈਂ ਪੈਸੇ ਕਿਸੇ ਤੋਂ ਲੈਣੇ ਤੇ ਉਹ ਫਸ ਰਹੇ ਨੇ, ਉਹ ਵੀ ਕਹਿੰਦੇ ਵੀ ਠਹਿਰ ਕੇ ਦੇਵਾਂਗੇ। ਮੈਂ ਕਿਹਾ ਵੀ ਆਪਣੇ ਤਾਂ ਸਰਪੰਚਣੀ ਸਾਹਿਬ ਹੀ ਕੰਮ ਸਾਰਨਗੇ, ਵੀ ਉਹੀ ਦੇ ਸਕਦੇ ਨੇ ਪੈਸੇ, ਹੋਰ ਕਿਹੜਾ ਆਪਣੇ ਪਿੰਡ 'ਚ ਪੈਸੇ ਦੇਣ ਵਾਲਾ।
ਉਹ ਤਾਂ ਠੀਕ ਆ ਜੀ, ਪਰ ਇਸ ਟਾਈਮ ਤਾਂ ਮੇਰੇ ਕੋਲ ਹੈ ਨਹੀਂ।
ਹਾਂ ਹਾਂ, ਸਰਪੰਚਣੀ ਹੋ ਕੇ ਤੁਹਾਡੇ ਨਾਲ ਪੈਸੇ ਨਹੀਂ ਹੈਗੇ?
ਤੁਸੀਂ ਚਲੋ ਪੈਸੇ ਤਾਂ ਕਈ ਵਾਰੀ ਕਿਸੇ ਕੋਲੇ ਹੁੰਦੇ ਆ, ਕਈ ਵਾਰੀ ਨਹੀਂ ਹੁੰਦੇ।
ਨਹੀਂ, ਇਹ ਤਾਂ ਤੁਸੀਂ ਮਸਕਰੀਆਂ ਕਰਦੇ ਹੋ।
ਨਹੀਂ ਡਾਕਟਰ ਸਾਹਿਬ, ਤੁਸੀਂ ਐਂ ਕਰਿਓ, ਇੱਕ ਦੋ ਦਿਨ ਤੱਕ ਗੇੜਾ ਮਾਰਿਓ ਜਾਂ ਮੈਂ ਤੁਹਾਨੂੰ ਫੋਨ ਕਰ ਦੂੰਗੀ।
ਅੱਛਾ ਜੀ।
ਫਿਰ ਮੈਂ ਕਰ ਦਿੰਨੀ ਆ ਹੱਲ ਤੁਹਾਡਾ।
ਠੀਕ ਹੈ, ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਜੀ।
ਹਾਂਜੀ।
ਉਹ ਸਰਪੰਚ ਸਾਹਿਬ ਨੂੰ ਨਾ ਦੱਸਿਓ, ਉਹਦਾ ਸੁਭਾਅ ਐਸਾ ਵੈਸੇ ਹੀ ਆ। ਠੀਕ ਹੈ ਨਾ?
ਚਲੋ
ਮੈਂ ਤੁਹਾਡੇ ਪੈਸੇ ਤੁਹਾਨੂੰ ਹੀ ਮੋੜ ਦੂੰਗਾ।
ਚਲੋ ਕੋਈ ਨਾ।
ਠੀਕ ਆ?
ਹਾਂਜੀ।
ਹਾਂ, ਫਿਰ ਜੀ ਮੈਂ ਪਰਸੋਂ ਨੂੰ ਪਤਾ ਕਰਾਂ?
ਹਾਂ, ਪਰਸੋਂ ਨੂੰ ਪਤਾ ਕਰ ਲਿਓ, ਬਾਕੀ ਮੈਂ ਤੁਹਾਨੂੰ ਫੋਨ ਕਰ ਦੂੰਗੀ।
ਅੱਛਾ ਜੀ।
ਹਾਂਜੀ।
ਚਲੋ ਠੀਕ ਆ ਸਰਪੰਚਣੀ ਸਾਹਿਬ, ਚਾਹ ਤਾਂ ਮੈਂ ਪੀਂਦਾ ਨਹੀਂ ਜੀ।
ਓਹੋ ਡਾਕਟਰ ਸਾਹਿਬ, ਗੱਲਾਂ ਗੱਲਾਂ 'ਚ ਮੈਂ ਤਾਂ ਭੁੱਲ ਹੀ ਗਈ ਚਾਹ ਪੁੱਛਣਾ। ਤੁਸੀਂ ਬੈਠੋ, ਕੋਈ ਨਾ, ਮੈਂ ਹੁਣੀ ਬਣਾ ਕੇ ਲਿਆਉਂਦੀ ਹਾਂ।
ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ, ਮੇਰੀ ਤਾਂ ਇਹੀ ਚਾਹ ਹੈ ਜੀ, ਤੁਸੀਂ ਮੇਰਾ ਆਹ ਕੰਮ ਕਰ ਦਿਓ ਪਰਸੋਂ ਨੂੰ।
ਚਲੋ ਕੋਈ ਨਾ, ਇਹ ਕਿੱਡੀ ਕੁ ਵੱਡੀ ਗੱਲ ਆ, ਕਰ ਦੂੰਗੀ ਤੁਹਾਡਾ ਕੰਮ।
ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੇ ਕਿਤੇ ਸਰਪੰਚਣੀ ਮੇਰੇ ਹੁੰਦੀ ਨਾ, ਤੂੰ ਡਾਕਟਰ ਨਹੀਂ ਬਣਾ ਕੇ ਰੱਖਦਾ ਤੈਨੂੰ, ਡਾਕਟਰ ਨਹੀਂ।
1,45,000 ਦਾ ਡੀਜ਼ਲ, 95,000 ਰੁਪਇਆ ਜੀਰੀ ਵਾਲਿਆਂ ਦੀ ਲਵਾਈ।
ਸਰਪੰਚ ਸਾਹਿਬ, ਕਾਹਦਾ ਹਿਸਾਬ ਕਿਤਾਬ ਲਾਈ ਜਾਂਦੇ ਹੋ?
ਉਹ 1,45,000 ਦਾ ਡੀਜ਼ਲ ਮੱਚ ਗਿਆ।
ਮੇਰੇ ਵਾਸਤੇ ਵੀ 35,000 ਰੁਪਈਆ ਰੱਖ ਦਿਓ, ਮੈਨੂੰ ਜ਼ਰੂਰਤ ਆ।
ਤੈਂ ਕੀ ਕਰਨਾ 35,000 ਦਾ?
ਹੁਣ ਘਰ ਦੇ ਵਿੱਚ 100 ਜ਼ਰੂਰਤਾਂ ਹੁੰਦੀਆਂ ਨੇ, ਮੈਂ ਆਪਣਾ ਸਮਾਨ ਲੈਣਾ, ਕੋਈ ਕੱਪੜਾ ਲੀੜਾ, ਕੋਈ ਹੋਰ ਸਮਾਨ, 100 ਚੀਜ਼ ਲਿਆਉਣੀ ਹੁੰਦੀ ਹੈਗੀ, ਬਹੁਤ ਜ਼ਰੂਰਤ ਆ।
ਚੱਲ ਕੋਈ ਨਾ, ਦੇਖਦਾ ਮੈਂ, ਕਰਦਾ ਹਿਸਾਬ ਕਿਤਾਬ, ਫਿਰ ਦੇ ਦੂੰਗਾ ਤੈਨੂੰ।
ਚਲੋ ਠੀਕ ਆ।
ਚੱਲ ਫਿਰ ਤੂੰ ਐਂ ਕਰ, ਇਹ ਤਾਂ ਮੈਂ ਦੇਖਦਾ ਕਰ ਦੂੰਗਾ ਤੇਰਾ 35,000 ਦਾ ਹੀਲਾ, ਚਾਹ ਦੀ ਕੱਪੀ ਦਾ ਪਿਲਾ ਦੇ।
ਹਾਂਜੀ। ਠੀਕ ਆ। ਚਲੋ ਠੀਕ ਆ, ਫਿਰ ਮੈਂ ਚਾਹ ਬਣਾ ਕੇ ਲਿਆਉਣੀ ਆ।
ਜਾਂ ਲਿਆ ਬਣਾ ਕੇ।
ਹੈਲੋ, ਹਾਂਜੀ ਡਾਕਟਰ ਸਾਹਿਬ। ਹਾਂਜੀ, ਰੁਕ ਜਾਓ 2 ਦਿਨ ਹਜੇ, ਮੈਂ ਕਰਦੀ ਹਾਂ ਸਰਪੰਚ ਸਾਹਿਬ ਨਾਲ ਗੱਲ। ਹਾਂਜੀ, ਮੰਗੂਗੀ ਮੈਂ ਉਹਨਾਂ ਤੋਂ ਪੈਸੇ, ਫਿਰ ਮੈਂ ਤੁਹਾਨੂੰ ਕਾਲ ਕਰ ਦੂੰਗੀ। ਹਾਂਜੀ ਠੀਕ ਹੈ, ਓਕੇ ਜੀ, ਸਤਿ ਸ਼੍ਰੀ ਅਕਾਲ। ਕਿਹਦਾ ਫੋਨ ਆ ਗਿਆ? ਸਰਪੰਚਣੀ ਕਹਾਉਣਾ ਕਿਹੜਾ ਸੌਖਾ ਹੀ ਪਿਆ। ਹੈਲੋ, ਹਾਂਜੀ ਡਾਕਟਰ ਸਾਹਿਬ।
ਹਾਂਜੀ ਸਰਪੰਚਣੀ ਸਾਹਿਬ ਜੀ, ਕੀ ਬਣਿਆ ਜੀ ਪੈਸਿਆਂ ਦਾ?
ਹਾਂਜੀ, ਬਸ ਮੈਂ ਤੁਹਾਡਾ ਹੀਲਾ 2 ਮਿੰਟ 'ਚ ਹੀ ਕਰਦੀ ਹਾਂ, ਮੈਨੂੰ ਸਰਪੰਚ ਸਾਹਿਬ ਨਾਲ ਗੱਲ ਕਰ ਲੈਣ ਦਿਓ, ਮੈਂ 2 ਮਿੰਟ ਵਿੱਚ ਤੁਹਾਨੂੰ ਕਾਲ ਕਰਦੀ ਹਾਂ।
ਹਾਂ, 2 ਮਿੰਟ, 2 ਮਿੰਟਾਂ ਦੀ ਤਾਂ ਕਿੱਡੀ ਗੱਲ ਹੈ ਜੀ, 2 ਮਿੰਟ ਦਾ ਬਟਨ ਦੱਬੋ ਤੁਸੀਂ, ਉਹਦੀ ਹੋ ਜਾਣਗੇ। ਚਲੋ ਠੀਕ ਹੈ ਜੀ।
ਹਾਂਜੀ, ਕੀ ਕਰਦੇ ਹੋ?
ਕੁਝ ਨਹੀਂ, ਬਸ ਹਿਸਾਬ ਕਿਤਾਬ ਜਿਹਾ ਜੋੜਦਾ ਸੀ।
ਹਿਸਾਬ ਕਿਤਾਬ ਤਾਂ ਬਾਅਦ ਵਿੱਚ ਜੋੜਿਓ, ਪਹਿਲਾਂ ਜਿਹੜਾ ਮੈਂ ਕੰਮ ਕਿਹਾ ਸੀ ਉਹ ਕੀਤਾ? 35,000 ਰੁਪਈਆ ਮੈਨੂੰ ਦਿਓ।
ਉਹ ਕੋਈ ਨਾ, ਦੇ ਦੂੰਗਾ ਤੇਰੇ ਨੂੰ, ਪੈਸੇ ਥੋੜੀ ਚੰਗੇ ਨੇ।
ਸਾਰਾ ਸਾਰਾ ਦਿਨ ਇਹਦੇ ਵਿੱਚ ਵੜੇ ਰਹਿੰਦੇ ਹੋਗੇ।
ਉਹ ਇਹ ਵੀ ਜ਼ਰੂਰੀ ਆ, ਹੁਣ ਪਿੰਡ ਨੇ ਸਰਪੰਚੀ ਦਿੱਤੀ ਆਪਾਂ ਨੂੰ।
ਸਰਪੰਚੀ ਤਾਂ ਦਿੱਤੀ ਆ, ਫਿਰ ਮੇਰੇ ਵੱਲ ਵੀ ਦੇਖ ਲਿਆ ਕਰੋ ਕਦੇ।
ਤੇਰੇ ਵੱਲ ਵੀ ਦੇਖਦਾ।
ਕਿੰਨੇ ਦਿਨ ਹੋ ਗਏ, ਹਫਤਾ ਹੋ ਗਿਆ ਕਹਿੰਦੀ ਨੂੰ, ਮੈਨੂੰ ਪੈਸੇ ਦੇ ਦਿਓ, ਪੈਸੇ ਦੇ ਦਿਓ।
ਕੋਈ ਨਾ, ਤੈਨੂੰ ਪੈਸੇ ਦੇ ਦੇਣਾ, ਤੂੰ ਇੱਕ ਪਾਣੀ ਦਾ ਗਲਾਸ ਲਿਆ।
ਚਲੋ ਫਿਰ ਮੈਨੂੰ ਪੈਸੇ ਦਿਓ, ਪਾਣੀ ਤਾਂ ਮੈਂ ਲਿਆ ਦਿੰਨੀ ਆ। ਕੋਈ ਨਾ, ਏਦਾਂ ਹੀ ਕਹਿ ਕਹਿ ਕੇ ਕਿੰਨੇ ਦਿਨ ਲੰਘਾਤੇ ਤੁਸੀਂ।
ਤੇਰੇ ਨੂੰ ਪੈਸੇ ਥੋੜੀ ਚੰਗੇ ਨੇ। ਕੋਈ ਨਾ, ਤੂੰ ਪਾਣੀ ਲਿਆ, ਤੈਨੂੰ ਪੈਸੇ ਦੇ ਦੂੰਗਾ।
ਭੈਣ ਨੂੰ ਇਹਦੇ ਨੂੰ ਡਰਾਏ ਦਿੱਤਾ ਸੀ ਸਾਲੇ ਦੇ ਨੇ। ਹੈਲੋ।
ਹੈਲੋ, ਹਾਂ ਡਾਕਟਰ, ਸਰਪੰਚ ਬੋਲਦਾ।
ਹੈਲੋ, ਖੜ ਜਾਓ ਜੀ, ਆ ਸੁੱਟ ਰੱਖਿਆ ਤੇ ਜੀ ਕੰਨਾਂ 'ਚ। ਬਸ ਤਾਂ ਆਉਂਦੀ ਆ ਜੀ, ਬਸ ਤਾਂ। ਹਾਂਜੀ।
ਤੇਰੀ ਯਾਰ ਕੱਲੇ ਨਹੀਂ ਆਈ ਹੈਗੀ, ਕੋਈ ਜ਼ਬਾਨ ਹੈਗੀ ਹੈ ਕਿ ਨਾ ਤੇਰੀ? ਤੂੰ ਕਹਿੰਦਾ ਕੱਲ ਨੂੰ ਦੇ ਦੂੰਗਾ ਪੈਸੇ, ਦੇ ਕੇ ਜਾਣੇ ਨੇ ਮੇਰੇ ਪੈਸੇ, ਦੇ ਜਾ, ਨਹੀਂ ਮੈਂ ਥਾਣੇ ਜਾਣਾ, ਫੇਰ ਨਾ ਮੈਨੂੰ ਕਹੀਂ।
ਪੈਸੇ ਬਸ 2 ਮਿੰਟ ਖੜੋ ਜੀ, ਹੁਣ ਕਰ ਦਿੰਦੇ ਇੰਤਜ਼ਾਮ।
2 ਮਿੰਟਾਂ 'ਚ? ਚੱਲ ਠੀਕ ਹੈ, ਪੈਸੇ ਦੇ ਜਾ ਮੇਰੇ, ਨਹੀਂ ਫਿਰ ਦੇਖ ਲੈ ਕੀ ਬਣੂਗੀ।
ਹਾਂ ਜੀ, ਜਿਵੇਂ ਸਰਪੰਚਣੀ ਕਹਿੰਦੀ ਸੀ, ਆਪਾਂ ਨੇ ਵੀ ਉਵੇਂ 2 ਮਿੰਟ ਮਾਰੇ। ਸਾਲੇ ਦੇ ਜਿੱਡੇ ਉਹਦੇ 2 ਮਿੰਟ, ਆਪਣੇ ਵੀ ਉੱਡੇ 2 ਮਿੰਟ। ਐਸਾ ਕੋ ਤੈਸਾ, ਜੈਸਾ ਕੋ ਤੈਸਾ।
बात तो सही है।
2 ਮਿੰਟ ਕਹਿੰਦਾ ਹੁਣ ਡਾਕਟਰ, ਪੈਸੇ ਤਾਂ ਚੱਲ ਦੇ ਦੂਗਾ, ਹੁਣ ਕੀ ਪਤਾ ਕਦੋਂ ਦੇਊਗਾ ਉਹ। ਉਹਦਾ ਸਰਪੰਚ ਨਹੀਂ ਥੋੜੀ ਰਸਾਣੀ ਹੈ, ਆਪਾਂ ਜੇਬ ਚੋਂ ਦੇ ਦਿੰਦੇ ਆ ਯਾਰ, ਕੋਈ ਗੱਲ।
ਆਹ ਲਓ ਪਾਣੀ।
ਲੈ ਫੜ ਪੈਸੇ ਤੇਰੇ, ਖੁਸ਼ ਹੈ?
ਖੁਸ਼ ਹਾਂ, ਇੰਨੇ ਦਿਨ ਹੋ ਗਏ, ਇੰਨੇ ਦਿਨਾਂ ਬਾਅਦ ਪੈਸੇ ਦਿੰਨੇ, ਹੁਣ ਖੁਸ਼ ਹੀ ਹੋਊ।
ਫਿਰ ਤੈਨੂੰ ਪਤਾ ਤਾਂ ਹੈਗਾ ਹੁਣ ਕੋਈ ਗ੍ਰਾਂਟ ਤਾਂ ਆਈ ਨਹੀਂ ਹੈਗੀ ਇਹ ਵੀ।
ਫਿਰ ਮੇਰੇ ਵੀ ਖਰਚੇ ਨੇ, ਮੈਨੂੰ ਵੀ ਲੋੜ ਆ, ਮੈਨੂੰ ਵੀ ਚਾਹੀਦੇ ਆ ਕੱਪੜੇ।
ਲੈ ਫਿਰ ਹੁਣ ਖੁਸ਼ ਹੈ?
ਹਾਂਜੀ, ਹੁਣ ਖੁਸ਼ ਹਾਂ।
ਬਸ ਠੀਕ ਹੈ ਫਿਰ।
ਮੈਨੂੰ ਲੱਗਦਾ ਸਪੀਕਰ ਹੀ ਖਰਾਬ ਹੈ ਇਹਦਾ ਤਾਂ। ਹੈਲੋ।
ਹਾਂਜੀ ਡਾਕਟਰ ਸਾਹਿਬ, ਹੋ ਗਿਆ ਤੁਹਾਡਾ ਕੰਮ ਤੇ ਪੈਸੇ ਲੈ ਜਾਓ ਆ ਕੇ।
ਅੱਛਾ ਠੀਕ ਹੈ ਜੀ, ਮੈਂ ਹੁਣੇ ਆਇਆ, ਹੁਣ ਆਇਆ ਨਾ ਜੀ ਮੈਂ।
ਹਾਂਜੀ ਹਾਂਜੀ, ਆ ਜਾਓ ਫਿਰ। ਓਕੇ ਜੀ।
ਇਹ ਤਾਂ ਬਣ ਗਿਆ ਕੰਮ, ਲਾ ਚੱਲ ਚਲੀਏ। ਜੇ ਡਾਕਟਰ ਸਾਹਿਬ ਤੂੰ ਐ ਪੈਸੇ ਲੈਣ ਵਗ ਗਿਆ, ਸਰਪੰਚ ਵੀ ਘਰੇ ਹੋਣਾ ਹਨਾ? ਨਾ, ਪਹਿਲਾਂ ਸਰਪੰਚ ਦੀ ਰਾਂਦ ਕੱਟੀਏ ਉੱਥੋਂ ਘਰੋਂ ਹਨਾ, ਉਹਨੂੰ ਬੁਲਾਉਂਦੇ ਆ ਦੁਕਾਨ ਤੇ, ਆਪਾਂ ਲੰਘ ਜਾਂਗੇ ਪੀੜੀ ਵੀ ਉਹਨਾਂ ਦੇ ਘਰੇ।
सही पकड़े हैं।
ਹੈਲੋ।
ਹੈਲੋ ਸਰਪੰਚ ਸਾਹਿਬ ਜੀ, ਆ ਤੁਹਾਡੀ ਮਾਇਆ ਤਿਆਰ ਹੈ ਜੀ, ਲੈ ਜਾਓ ਜੀ ਆ ਕੇ। ਹਾਂ, ਦੁਕਾਨ ਤੇ ਆ ਜਾਓ।
ਅੱਛਾ, ਦੁਕਾਨ ਤੇ ਆਵਾਂ?
ਉਹ ਇੱਥੇ ਤਾਂ ਜੀ ਮਰੀਜ਼ ਲੜ ਲੜ ਮਰਨ ਲੱਗ ਰਹੇ ਨੇ, ਮੇਰਾ ਟਾਈਮ ਕਿੱਥੇ? ਲੈ ਇਹ ਤਾਂ ਗਲੂਕੋਸ ਆਪ ਚੱਕੀ ਫਿਰਦੇ ਨੇ, ਕਹਿੰਦੇ ਆਪੇ ਕੱਟ ਲਾਂਗੇ ਅਸੀਂ ਤਾਂ। ਆ ਜਾਓ ਜੀ, ਆ ਜਾਓ, ਦੁਕਾਨ ਤੇ ਆ ਜਾਓ।
ਸਤਿ ਸ੍ਰੀ ਅਕਾਲ ਸਰਪੰਚਣੀ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਕਿਵੇਂ ਹੋ?
ਮੈਂ ਤਾਂ ਠੀਕ ਹਾਂ ਜੀ, ਬਸ ਕਰੋ ਜੀ ਆਪਣੇ ਵਾਲਾ ਕੰਮ।
ਕੰਮ ਤੁਹਾਡਾ ਆ ਲਓ, ਟਾਈਮ ਨਾਲ ਮੋੜ ਜਿਓ ਤੇ ਮੈਂ ਸਰਪੰਚ ਸਾਹਿਬ ਨੂੰ ਕੁਛ ਨਹੀਂ ਦੱਸਿਆ।
ਦੱਸਿਆ ਨਹੀਂ?
ਨਹੀਂ।
ਇੱਕ ਗੱਲ ਹੈ ਜੀ ਪੱਕੀ, ਪਿੰਡ 'ਚ ਤਾਂ ਹੀ ਕਹਿੰਦੇ ਨੇ, ਕਹਿੰਦੇ ਸਰਪੰਚਣੀ ਦੀ ਜ਼ਬਾਨ ਹੈ ਜਿਹੜੀ ਨਾ, ਬਸ ਇੱਟ ਤੇ ਪੱਥਰ ਹੈ।
ਚਲੋ ਮੇਰੀ ਤਾਂ ਇੱਟ ਤੇ ਪੱਥਰ ਹੈਗੀ ਆ, ਤੁਸੀਂ ਟਾਈਮ ਨਾਲ ਪੈਸੇ ਮੋੜ ਜਿਓ, ਫਿਰ ਮੈਨੂੰ ਵੀ ਹਿਸਾਬ ਕਿਤਾਬ ਦੇਣਾ ਪੈਂਦਾ।
ਹਾਂ ਜੀ ਹਾਂ ਜੀ, ਇਹ ਤਾਂ ਗੱਲ ਠੀਕ ਹੈ ਤੁਹਾਡੀ ਜ਼ਬਾਨ ਦੀਆਂ ਤਾਂ ਗੱਲਾਂ ਹੁੰਦੀਆਂ ਨੇ। ਕਹਿੰਦੇ ਜੇ ਇੱਕ ਵਾਰੀ ਕਹਤਾ ਵੀ ਇਹਨੂੰ ਦੱਸਣੀ ਨਹੀਂ ਗੱਲ ਤਾਂ ਦੱਸਣੀ ਨਹੀਂ। ਇੱਕ ਗੱਲ ਹੈ ਜੀ, ਨਹੀਂ ਸਰਪੰਚ ਨੂੰ ਕੌਣ ਵੋਟਾਂ ਪਾਉਂਦਾ ਸੀ, ਤਾਂ ਤੁਹਾਡੇ ਮੂੰਹ ਨੂੰ ਪੈ ਗਈਆਂ ਜਿਹੜੀਆਂ ਪੈ ਗਈਆਂ।
ਹਾਂਜੀ। ਚਲੋ ਉਹ ਤਾਂ ਠੀਕ ਆ। ਹੋਰ ਹੋਰ ਬੈਠੋ, ਚਾਹ ਪਾਣੀ।
ਹਾਂ, ਮੈਂ ਤੁਹਾਨੂੰ ਦੱਸਾਂ ਗੱਲ ਜੀ। ਚੰਗਾ ਜੀ ਫਿਰ। ਬਸ ਜੀ ਬਸ, ਇੱਕੋ ਗੱਲ ਹੈ, ਪਾਣੀ ਤਾਣੀ ਸਾਰਾ ਫੁੱਲ ਆਈ ਗੱਡੀਆਂ, ਬਸ ਆਹ ਕੰਮ ਬਣ ਗਿਆ ਆਪਣੀ, ਬੱਲੇ ਬੱਲੇ ਜੀ। ਸਤਿ ਸ੍ਰੀ ਅਕਾਲ।
ਲੈ ਤੈਨੂੰ ਬੁਲਾ ਲਿਆ, ਪੂਰੇ ਹੈ ਨਹੀਂਗਾ, ਪਕਾਈ ਕਰਾਤੀ।
ਆ ਗਏ ਸਰਪੰਚ ਸਾਹਿਬ?
ਆ ਗਿਆ। ਓਏ ਮੇਰੇ ਯਾਰ ਕੰਨਿਆ ਦਾ ਡਾਕਟਰ ਹੈ ਤੂੰ, ਮੈਨੂੰ ਤਾਂ ਕਹਿੰਦਾ ਛੇਤੀ ਆ ਜਾ, ਤੂੰ ਤਾਂ ਕਹਿੰਦਾ ਤੀ ਉਰੇ ਮਰੀਜ਼ਾਂ ਦੀ ਲਾਈਨ ਲੱਗ ਰਹੀ, ਉਰੇ ਤਾਂ ਇੱਕ ਵੀ ਨਹੀਂ ਹੈਗਾ।
ਉਹ ਤਾਂ ਜੀ ਪਤਾ ਕੀ ਹੋਇਆ, ਉਹ ਜਿਹੜੇ ਦੇ ਗਲੂਕੋਸ ਲਾਈ ਗਿਆ, ਮੈਂ ਉਹੀ ਭਾਜਿਆ ਕਰੇ ਲੈ ਕੇ ਸਣੇ ਬੋਤਲ, ਉਹਨਾਂ ਨੂੰ ਫੜਨ ਜਾ ਰਿਹਾ ਸੀ ਮੈਂ ਤਾਂ।
ਤਾਂ ਮੇਰਾ ਜੰਗਾੜ ਕਰਤਾ ਪੈਸਿਆਂ ਦਾ,
ਜਗਾੜ ਕੀ ਹੁੰਦਾ ਪੈਸਿਆਂ ਦਾ ਜੀ?
ਜਿਹੜੇ ਪੈਸੇ ਕਿਹਾ ਦੀ ਮੈਂ ਤੈਨੂੰ ਉਹ ਦੇ।
ਫਿਰ ਜਗਾੜ ਕੀ ਹੁੰਦਾ?
ਉਹ ਚੱਲ ਤੂੰ ਮੇਰੇ ਪੈਸੇ ਦੇ ਯਾਰ।
ਤੈਨੂੰ ਪਤਾ ਜਗਾੜ ਕਾਸ ਨੂੰ ਕਹਿੰਦੇ ਹੁੰਦੇ ਨੇ?
ਓਏ ਸਾਡੇ ਰਾਸਤਾ ਹੀ ਕਹਿੰਦੇ ਹੁੰਦੇ ਆ।
ਫਿਰ ਤੁਸੀਂ ਐਂ ਕਹੋ ਵੀ ਮੇਰੇ ਪੈਸੇ ਦੇ, ਗੱਲ ਮੁੱਕ ਗਈ।
ਪੂਰੇ ਨੇ।
ਇੱਕ ਵੀ ਪੈਸਾ ਨਹੀਂ ਘਟੂਗਾ, ਗਰਦਨ ਫੜ ਲਿਓ।
ਰਿਆ ਦਾ ਜਵਾਨ ਦਾ ਪੱਕਾ ਤੂੰ, ਆਸ ਨਹੀਂ ਦੀ ਮੈਨੂੰ।
ਕੋਈ ਨੂੰ ਤਾਂ ਲੱਗ ਜੂਗਾ ਪਤਾ।
ਹੈਲੋ, ਹਾਂਜੀ ਡਾਕਟਰ ਸਾਹਿਬ, ਪੈਸਿਆਂ ਦਾ ਸਰ ਗਿਆ? ਹਫ਼ਤਾ ਹੋ ਗਿਆ ਤੁਸੀਂ ਜਾਨ ਖਾਧੀ ਪਈ ਆ ਪੈਸਿਆਂ ਨੂੰ, ਹੁਣ ਤੁਹਾਡਾ 5 ਮਿੰਟ 'ਚ ਹੀ ਸਰ ਗਿਆ। ਸਰਪੰਚ ਸਾਹਿਬ ਨੂੰ ਨਹੀਂ ਸੀ ਤੁਸੀਂ ਫੜਾਉਣੇ, ਤੁਹਾਨੂੰ ਪਤਾ ਮੈਂ ਉਹਨਾਂ ਕੋਲ ਗੱਲ ਨਹੀਂ ਕਰੀ। ਚਲੋ ਹੁਣ ਜੇ ਫੜਾਈ ਦਿੱਤੇ ਆ ਤਾਂ ਕੋਈ ਗੱਲ ਨਹੀਂ, ਠੀਕ ਆ। ਠੀਕ ਆ ਜੀ, ਓਕੇ।
अभी मजा आएगा ना भिड़ो।
ਹਾਂਜੀ, ਤੁਹਾਨੂੰ ਡਾਕਟਰ ਸਾਹਿਬ ਨੇ ਪੈਸੇ ਦੇਤੇ 35,000 ਰੁਪਇਆ?
ਹਾਂ, ਦੇ ਦੇ।
ਚਲੋ ਠੀਕ ਆ, ਵਧੀਆ ਦੇਤੇ।
ਸਾਲੇ ਦਾ ਇਹਨੂੰ ਕੀ ਪਤਾ ਲੱਗ ਗਿਆ ਵੀ ਮੈਂ ਡਾਕਟਰ ਤੋਂ 35,000 ਰੁਪਏ ਲਿਆ? ਕਮਾਲ ਹੋ ਗਈ ਯਾਰ।
ਰੁਕੋ ਜਰਾ।
ਆ ਲਓ, ਚਾਹ ਪੀ ਲਓ।
ਰੱਖ ਦੇ, ਕੋਈ ਨਾ, ਚਾਹ ਪੀ ਲਾ।
ਨਾਲੇ ਮੈਨੂੰ 5000 ਰੁਪਇਆ ਦਿਓ।
ਕਾਹਦੇ ਵਾਸਤੇ?
ਮੈਂ ਸੂਟ ਲੈਣਾ।
ਤੈਨੂੰ ਹਫਤਾ ਹੋਇਆ ਭਾਗਵਾਨ, ਮੈਂ 35,000 ਰੁਪਏ ਦੇ ਕੇ ਹਟਿਆ।
ਉਹ ਤੁਹਾਨੂੰ ਉਹਨੇ ਡਾਕਟਰ ਧਰਨਾਟ ਨੇ ਮੋੜਿਆ ਨਹੀਂ 35,000?
ਹੈ? ਕਿਹੜੇ ਡਾਕਟਰ ਨੇ?
ਡਾਕਟਰ ਕਹਿੰਦੇ ਕਿਹੜਾ? ਧਰਨਾਟ ਡਾਕਟਰ, ਹੋਰ ਕੌਣ?
ਉਹ ਤੋਂ ਤਾਂ ਮੈਂ ਲੈਣੇ ਤੇ ਫਿਰ ਮੇਰੇ ਦਿੱਤੇ ਨੇ ਉਹਨੇ।
ਉਹ ਪੈਸੇ ਮੇਰੇ ਨੇ।
ਪੈਸੇ ਮੇਰੇ ਨੇ।
ਮੇਰੇ ਨੇ ਪੈਸੇ ਉਹ।
ਮੇਰੇ ਨੇ।
ਤੁਹਾਡੇ ਕਿਵੇਂ ਹੋ ਗਏ ਪੈਸੇ? ਮੇਰੇ ਨੇ।
ਤੇਰੇ ਕਿਵੇਂ ਹੋ ਗਏ? ਮੇਰੇ ਨੇ ਉਹ।
ਤੁਸੀਂ ਮੇਰੀ ਗੱਲ ਸੁਣੋ, ਜਦੋਂ ਤੁਸੀਂ ਉਹਦਨੇ ਗੱਡੀ 'ਚ ਉਤਰੇ ਹੋ, ਮੈਂ ਤੁਹਾਨੂੰ ਪੁੱਛਿਆ ਨਾ ਵੀ ਡਾਕਟਰ ਨੇ ਤੁਹਾਨੂੰ 35,000 ਦੇਤਾ?
ਹਾਂ, ਸੁਣਾ। ਹਾਂ, ਉਤਰਿਆ। ਹਾਂ।
ਫਿਰ ਉਹ ਪੈਸੇ ਮੇਰੇ ਹੀ ਨੇ ਉਹ।
ਮੇਰੇ ਨੇ ਉਹ ਪੈਸੇ।
ਮੇਰੇ ਪੈਸੇ ਨੇ ਉਹ।
ਮੇਰੇ ਨੇ ਯਾਰ।
ਤੁਹਾਡੇ ਕਿਵੇਂ ਹੋ ਗਏ?
ਮੇਰੇ ਨੇ, ਤੇਰੇ ਕਿਵੇਂ ਹੋ ਗਏ?
ਹਾਏ ਰੱਬਾ, ਸਰਪੰਚ ਸਾਹਿਬ ਨੇ ਤਾਂ ਮੈਂ ਲੈ ਲਈ।
ਆ ਜਾ ਅੰਦਰੇ ਆ ਜਾ।
ਆ ਜਾ ਵੇ ਡਾਕਟਰਾ, ਬਹਿ ਜਾ।
ਡਾਕਟਰ ਸਾਹਿਬ ਕਰਨੀ ਕਰਨੀ ਮੋਟੀ ਮਲਾਈ ਆਈ ਆ। ਹਾਂਜੀ, ਦੱਸੋ ਜੀ।
ਜਿੱਦੇ ਤਾਂ ਮੈਨੂੰ ਫੋਨ ਕਰਕੇ ਦੁਕਾਨ ਤੇ ਬੁਲਾਇਆ, ਤੈਂ ਕਿਹਾ ਨਹੀਂ ਵੀ ਆਹ ਪੈਸੇ ਤੇਰੇ ਨੇ? ਤੈਂ ਮੈਨੂੰ ਪੈਸੇ ਦਿੱਤੇ ਨੇ ਨਾ?
ਹਾਂ, ਦਿੱਤੇ ਤੇ 35,000।
ਤੇ ਫਿਰ ਮੇਰੇ ਜਿਹੜੇ 35,000 ਮੇਰੇ ਤੋਂ ਉਧਾਰੇ ਲੈ ਕੇ ਗਿਆ ਸੀ, ਉਹ ਕਿੱਥੇ ਆ?
ਫਿਰ ਸਰਪੰਚ ਸਾਹਿਬ ਨੂੰ ਫੜਾ ਤੇ ਜੀ।
ਫਿਰ ਉਹ ਤਾਂ ਮੇਰੇ ਪੈਸੇ ਨੇ।
ਤੈਂ ਮੈਨੂੰ ਦਿੱਤੇ ਨੇ ਨਾ ਫੋਨ ਕਰਕੇ ਕਹਿੰਦਾ ਲੈ ਆ ਪੈਸੇ ਆਪਦੇ?
ਹਾਂ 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 ਹਾਂ,
ਹਾਂ ਹਾਂ, ਨਹੀਂ, ਮੇਰੇ ਪੈਸੇ ਲਿਆਓ 35,000।
ਫੜਾ ਤੇ ਜੀ ਸਰਪੰਚ ਸਾਹਿਬ ਨੂੰ।
ਲਿਆਓ ਹੁਣ ਪੈਸੇ।
ਪੁੱਛੋ ਤੁਸੀਂ ਸਰਪੰਚ ਸਾਹਿਬ, ਇੱਕ ਗੱਲ ਪੁੱਛੋ, 35,000 ਦਿੱਤਾ ਨਹੀਂ ਸਰਪੰਚ ਸਾਹਿਬ ਨੂੰ ਮੈਂ?
ਹਾਂ, ਇਹਨੇ ਮੈਨੂੰ 35,000 ਰੁਪਇਆ ਦਿੱਤਾ ਹੈ।
ਫਿਰ
ਆ ਗਿਆ ਨਾ ਫਿਰ।
ਉਹ ਮੇਰੇ ਪੈਸੇ ਨਹੀਂ।
ਉਹ ਮੇਰੇ ਪੈਸੇ ਨੇ।
ਉਹ ਮੇਰੇ ਪੈਸੇ ਨਹੀਂ।
ਮੇਰੇ ਪੈਸੇ ਨੇ ਉਹ, ਦਓ ਪੈਸੇ 35,000।
ਮੇਰੇ ਪੈਸੇ ਨੇ ਉਹ।
ਤੁਸੀਂ ਸਰਪੰਚ ਸਾਹਿਬ ਨੂੰ ਦਵਾਈ ਦੂਈ ਦਵਾਓ ਕੋਈ, ਜੈ ਦੇ ਲਵਾਓ ਬਿਜਲੀਆਂ ਬੁਜਲੀਆਂ।
ਹੈਂ?
ਹਾਂਜੀ, ਜਦੋਂ ਮੈਂ 35,000 ਦੇਤਾ, ਨਾਲੇ ਤਾਂ ਕਹੀ ਜਾਂਦੇ ਨੇ ਪੈਸੇ ਦੇਤੇ, ਨਾਲੇ ਕਹਿੰਦੇ ਮੇਰੇ ਪੈਸੇ ਨੇ। ਹੁਣ ਉਹ ਕੀ ਚੱਕਰ ਪੈ ਰਿਹਾ?
ਮੇਰੇ ਪੈਸੇ ਨੇ।
ਮੇਰੇ ਨੇ ਉਹ ਪੈਸੇ।
ਮੇਰੇ ਪੈਸੇ ਨੇ।
ਮੇਰੇ ਪੈਸੇ ਮੈਂ ਲੈਣੇ ਸੀ ਉਹ ਤਾਂ।
ਆ ਸਰਪੰਚ ਸਾਹਿਬ, ਸਰਪੰਚਣੀ ਸਾਹਿਬ, ਚੁੱਪ ਕਰ ਜਾ ਤੁਸੀਂ।
ਮੇਰੇ ਨੇ।
ਹਾਏ ਰੱਬਾ।
ਮੈਂ ਬੰਦਾ ਦਾ ਡਾਕਟਰ ਹਾਂ ਜੀ, ਇਹਨਾਂ ਦਾ ਨਹੀਂ ਹੈਗਾ ਦਿਮਾਗ ਹੱਲੇ ਵਾਲਿਆਂ ਦਾ। ਤੁਸੀਂ ਐਂ ਕਰੋ, ਬੋਲੀ ਨਾ ਸਰਪੰਚ ਸਾਹਿਬ, ਨਹੀਂ ਤੂੰ ਫਟਿਆ ਫਟਾਈ ਲੈ ਬਸ ਆ ਲਾਇਓ ਤੇ ਦਿਲ ਜੇ ਤੇ। ਓ
ਉਹ ਤੂੰ ਡੰਡੀ ਲੱਗ।
ਸਰਪੰਚ ਸਾਹਿਬ, ਮੇਰੀ ਗੱਲ ਸੁਣੋ, ਮੈਂ ਤਾਂ ਇੱਕ ਗੱਲ, ਮੈਂ ਵਗ ਜਾਨਾ ਜੇ ਮੈਂ ਬੁਰਾ ਲੱਗਦਾ। ਤੁਸੀਂ ਐਂ ਦੱਸੋ, ਤੁਹਾਡੇ ਪੈਸੇ ਆ ਗਏ?
ਆ ਗਏ।
ਆ ਗਏ?
ਹਾਂਜੀ।
ਉਹ ਯਾਰ ਸਾਡੇ ਆ ਗਏ ਪੈਸੇ, ਤੂੰ ਜਾ ਉਰੋਂ ਕੰਮ ਕਰ।
ਉਹ
ਉਹਦੇ ਤੇ ਕਿਉਂ ਗਰਮ ਹੁੰਨੇ ਹੋ?
ਤੂੰ ਚੁੱਪ ਕਰ, ਚੱਲ ਯਾਰ ਉਰੋਂ।
ਮੈਂ ਡਾਕਟਰ ਐਂ ਕਰੋ ਜੀ, ਇਹਦੇ ਬਿਜਲੀਆਂ ਬੁਜਲੀਆਂ ਲਵਾ ਦਿਓ।
ਤੂੰ ਜਾਵੇਂ ਕਣਾ, ਚੱਲ ਉਰੋਂ ਬਾਹਰ ਚੱਲ।
ਦੁਬਾਰੇ ਫੇਰ ਕਹਿਣਾ ਜੀ ਇਹਨੂੰ, ਇਹਦੇ ਬਿਜਲੀਆਂ ਬੁਜਲੀਆਂ ਲਵਾਓ, ਦਿਮਾਗ ਹੱਲ ਰਿਹਾ ਸਰਪੰਚ ਦਾ।
ਕੌਣ ਲਾਉਂਦਾ ਬਿਜਲੀਆਂ?
ਹੈ ਬਿਜਲੀ, ਮੇਰੀ ਗੱਲ ਸੁਣ, ਜੇ ਤਾਂ ਮੈਂ ਬਿਜਲੀ ਲਾਤੀ, ਮੈਂ ਤਾਂ ਸਿੱਧਾ ਕਰੰਟ ਦੀ ਲਾਣਾ, ਮੇਰੇ ਵਾਲਾ ਤਾਂ ਉੱਠਦਾ ਨਹੀਂ।
ਬਿਜਲੀਆਂ ਕੌਣ ਲਾਉਂਦਾ?
ਤੂੰ ਗੰਗਾ ਨਗਰ ਲੈ ਜਾਓ ਇਹਨੂੰ।
ਤੂੰ ਜਾਣਾ ਕਣਾ?
ਮੇਰੀ ਗੱਲ ਸੁਣੋ, ਤੁਹਾਡੇ ਪੈਸੇ ਆ ਗਏ?
ਆ ਗਏ।
ਆ ਗਏ।
ਹੈ ਆ ਗਏ? ਮੇਰੀ ਪਿੱਠ ਚੜੀ ਹੁਣ।
ਵਹਿਮ ਨਿਕਲ ਗਿਆ ਪੈਸਿਆਂ ਵਾਲਾ। ਆ ਤੂੰ ਆ ਗਏ ਤੇ ਤੁਹਾਡੇ ਪੈਸੇ?
ਹਾਂਜੀ, ਆ ਗਏ ਪੈਸੇ ਸਾਡੇ।
ਆ ਗਏ? ਹਾਂ, ਉਹਨੂੰ ਪੁੱਛੋ ਇੱਕ ਵਾਰੀ, ਸਰਪੰਚ ਤੋਂ ਕਹੋ ਆ ਗਏ।
ਆ ਗਏ ਪੈਸੇ?
ਓਏ ਆ ਗਏ।
ਬਸ ਪੈਸੇ ਆ ਗਏ।
ਠੀਕ ਹੈ ਜੀ, ਮੈਂ ਤਾਂ ਵੱਡੇ ਵੱਡੇ ਦਾ ਵਹਿਮ ਕੱਢ ਦਿੰਦਾ, ਤੁਹਾਡੇ ਤਾਂ ਪੈਸਿਆਂ ਦੇ ਰੌਲੇ ਸਾਰਾ 35,000।
ਉਹ ਤੂੰ ਵਗ ਜਾ ਰੋਪੜੋ ਯਾ।